ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕਿਆ ਹਾਲ ਚਾਲ ਨੇ ਸਭ ਦੇ? ਅੱਜ ਆਪਾਂ ਮਿਲਣ ਲੱਗੇ ਆਂ ਭਰਾ ਦੇ ਰਿਗਾਰਡਿੰਗ, ਤੇ ਭਰਾ ਨੇ ਜਾਣਾ ਬਾਹਰ ਤੇ ਉਹਦੀ ਤਿਆਰੀ ਚੱਲ ਰਹੀ ਆ। ਘਰ ਦੇ ਸਾਰੇ ਤਿਆਰੀ ਦੇ ਵਿੱਚ ਰੁੱਝੇ ਹੋਏ ਨੇ ਤੇ ਇੱਧਰ ਬਾਪੂ ਜੀ ਸੁੱਤੇ ਪਏ ਨੇ ਆਪਣੇ। ਇਹ ਪਿਛਲੇ ਹਫ਼ਤੇ 10 ਦਿਨਾਂ ਤੋਂ ਬਿਮਾਰ ਨੇਗੇ, ਇਹਨਾਂ ਨੂੰ ਪੈਰਾਲਾਈਜ਼ ਦਾ ਅਟੈਕ ਹੋ ਗਿਆ ਸੀਗਾ। ਤੇ ਹੁਣ ਭਰਾ ਹਜੇ ਤੱਕ ਘਰੇ ਵੀ ਨਹੀਂ ਹੈਗਾ, ਉਹ ਆਪ ਹਜੇ ਗਿਆ ਹੋਇਆ ਹੈਗਾ ਸਲੂਨ 'ਚ ਆਪਣੇ ਵਾਲ ਠੀਕ ਕਰਵਾਉਣ। ਤੇ ਬਾਕੀ ਸਾਰੇ ਆਪਣੇ ਕੰਮਾਂ 'ਚ ਰੁੱਝੇ ਹੋਏ ਨੇਗੇ ਤੇ ਅਸੀਂ ਆਪਣੀ ਵੀਡੀਓ 'ਚ ਰੁੱਝੇ ਹੋਏ ਹੈਗੇ ਬਣਾਉਣ 'ਚ। ਤੇ ਉਸ ਤੋਂ ਬਾਅਦ ਤੁਹਾਨੂੰ ਦੇਖਦੇ ਹਾਂ, ਅੱਗੇ ਲੈ ਕੇ ਜਾਵਾਂਗੇ, ਹਰ ਇੱਕ ਵੀਡੀਓ ਦੀ ਕੈਪਚਰ ਤੁਹਾਨੂੰ ਕਰਵਾਵਾਂਗੇ ਆਪਾਂ, ਦਿਖਾਵਾਂਗੇ ਤੁਹਾਨੂੰ ਵੀ ਕਿੱਦਾਂ ਆਪਾਂ ਰਸਤੇ ਦੇ ਵਿੱਚ ਗਏ ਆ ਤੇ ਕਿੱਦਾਂ ਦਾ ਰਸਤੇ 'ਚ ਮੌਨਸੂਨ ਮਿਲਿਆ ਆਪਾਂ ਨੂੰ, ਕਿੱਦਾਂ ਮਤਲਬ ਕਿ ਉੱਥੇ ਮੀਂਹ ਵਗੈਰਾ ਪੈ ਰਿਹਾ ਜਾਂ ਨਹੀਂ ਪੈ ਰਿਹਾ। ਬਸ ਸਾਨੂੰ ਦੱਸਿਆ ਗਿਆ ਹੈਗਾ ਵੀ ਅੱਗੇ ਮੀਂਹ ਪੈ ਰਿਹਾ ਹੈਗਾ। ਤੇ ਚਲੋ ਤੁਹਾਨੂੰ ਜਾ ਕੇ ਸਾਰਾ ਕੁਛ ਅਸੀਂ ਅੱਗੇ ਦਿਖਾਉਂਦੇ ਹਾਂ ਦ੍ਰਿਸ਼ ਆਪਣਾ। ਓਕੇ ਜੀ, ਤਦ ਤੱਕ ਸਾਡੇ ਨਾਲ ਬਣੇ ਰਹੋ।
ਲੈ ਮੂੰਹ ਚ ਪਾ ਦੇ, ਮੂੰਹ ਮਿੱਠਾ ਕਰਾ ਦੇ। ਹਾਂ ਹਾਂ, ਠੀਕ ਆ। ਦੇ ਦੇ ਦੇ।
ਮੇਰਾ ਜੀ ਨਹੀਂ ਲੱਗਣਾ।
ਕੋਈ ਨਾ, ਕਿਤੇ ਨਹੀਂ ਪਾਉਂਦਾ ਮੈਂ ਇਸ ਨੂੰ।
ਲੋ ਵੀ ਹੁਣ ਖਿੱਚੀਏ ਤਿਆਰੀ ਆਪਾਂ ਜਾਣ ਦੀ। ਚਲੋ ਚਲੋ ਚਲੋ, ਲੇਟ ਹੋ ਜਾਵਾਂਗੇ ਆਪਾਂ।
ਦੇਖੀ ਮੰਮੀ ਕਹਿੰਦਾ ਮੈਂ ਤਾਂ ਨਹੀਂ ਕਰਦਾ ਫੋਨ, ਮੈਂ ਫੋਨ ਕਰ ਲੇਗੀ।
ਚਲੋ ਚਲੋ ਚਲੋ, ਐ ਨਹੀਂ ਕਰਦੇ, ਕੋਈ ਨਹੀਂ ਕਰਦਾ ਹੁੰਦਾ ਫੋਨ ਬਾਹਰ ਜਾ ਕੇ ਤਾਂ, ਸਾਰੇ ਭੁੱਲ ਜਾਂਦੇ ਆ। ਅਸੀਂ ਬਥੇਰਾ ਕਹਿੰਦੇ ਸਾਡੇ ਨਾਲ ਦੇ ਨੂੰ, ਸਾਰੇ ਸਾਰੇ ਮੁੱਕਰ ਗਏ ਬਾਹਰ ਜਾ ਕੇ। ਓਕੇ ਵੀ, ਮਿਲੋ ਸਾਰਿਆਂ ਨੂੰ।
ਆ ਵੇ ਬਾਏ ਕਰਦਾ।
ਹੁਣ ਧੁੱਪ ਲੱਗਦੀ, ਉਹਨੇ ਤਾਂ ਬਾਏ ਕਰਦਾ।
ਚਲੋ ਵੀ ਬਾਏ ਬਾਏ। ਓਕੇ ਬਾਏ ਸਭ ਨੂੰ।
ਠੀਕ ਆ ਪੁੱਤਰ, ਬੈਠੋ, ਆਓ ਯਾਰ।
ਚੱਲ ਠੀਕ ਆ, ਮੈਂ ਤਾਂ ਜਾ ਕਰਨ ਨੂੰ ਹੁਣ ਤੂੰ ਤਾਂ ਲੰਘ ਜਾ। ਹੋਰ ਠੀਕ ਆ ਫੁੱਫੜਾ? ਹੋਰ ਉਵੇਂ ਲੇਟ ਕਰਾਈ ਜਾਂਦੇ ਤੁਸੀਂ, ਪਹਿਲਾਂ 1 ਘੰਟਾ ਲੇਟ ਅਸੀਂ। ਹਾਂ ਹਾਂ, ਹੈਲੋ, ਹਾਈ ਹਾਈ। Bye bye.
ਹਾਂਜੀ, ਹੁਣ ਅਸੀਂ ਘਰੋਂ ਚੱਲਣ ਲੱਗੇ ਹਾਂ ਤੇ ਅੱਗੇ ਜਾ ਕੇ ਅਸੀਂ ਰੁਕਾਂਗੇ ਹੁਣ ਸ੍ਰੀ ਮਸਤੂਆਣਾ ਸਾਹਿਬ, ਉੱਥੇ ਦੇਗ ਕਰਵਾਉਣੀ ਆ ਗੁਰੂ ਬਾਬਾ ਜੀ ਦੀ। ਤੇ ਉਦੋਂ ਬਾਅਦ ਫਿਰ ਅੱਗੇ ਚੱਲਦੇ ਹਾਂ ਅਸੀਂ, ਅੱਗੇ ਜਾ ਕੇ ਤੁਹਾਨੂੰ ਦਿਖਾਉਣੇ ਆ ਹਰ ਇੱਕ ਚੀਜ਼। ਤੇ ਲਓ ਜੀ, ਹੁਣ ਅਸੀਂ ਪਹੁੰਚ ਗਏ ਸ੍ਰੀ ਮਸਤੂਆਣਾ ਸਾਹਿਬ, ਇੱਥੇ ਦੇਗ ਕਰਵਾਉਣ ਲੱਗੇ ਹਾਂ ਤੇ ਉਦੋਂ ਬਾਅਦ ਚੱਲਦੇ ਹਾਂ ਅਸੀਂ ਅੱਗੇ ਨੂੰ।
ਹੈ?
ਜਾ ਤੂੰ ਪਹਿਲਾਂ ਕਰਾ ਕੇ ਆ ਯਾਰ
ਪਰਸ ਇਹਦੇ ਵਿੱਚ ਪਾਇਆ, ਛੋਟੀ ਕਿੱਟ ਚ ਪਾਇਆ।
ਉਹ ਵਿੱਚ ਹੈ।
ਹਾਂ, ਛੋਟੀ ਕਿੱਟ ਦੇ ਵਿੱਚ ਹੈ।
ਨੌਕਰੀ ਮਿਲ ਜੂ ਕਹਿੰਦੇ ਵਧੀਆ।
ਉਹ ਪਤਾ ਨਹੀਂ ਕਿੰਨੇ ਜਾਂਦੇ ਨੇ।
ਨੌਕਰੀ ਕੀ ਕਰਨੀ ਬੇਬੇ, ਨੌਕਰੀ ਇੱਥੇ ਵੀ ਧਰੀਆਂ ਪਈਆਂ ਨੇ। ਲੈ, ਹੁਣ ਤਾਂ ਨੌਕਰੀ ਤੋਂ ਆਉਂਦੀ ਸੀ 2 ਮਿੰਟ ਪਹਿਲਾਂ।
ਐਣੇ ਆ ਵੜ ਜਾ, ਵਗ ਜਾ।
50 ਤਾਂ ਦੇ ਕੇ ਜਾ।
ਉਹ ਫਿਰ ਉਹ ਨਹੀਂ ਕਰਦੇ ਸੀਗੇ ਵੀਡੀਓ ਚ, ਯੂਕੇ ਚ ਕਹਿੰਦੇ ਮਾਈ ਸਨ ਇਧਰ ਗਵਾਚ ਗਿਆ।
ਕੀ ਆਨਲਾਈਨ ਬਈ, ਆਨਲਾਈਨ
ਆਪਣੇ ਪਿੱਛੇ ਦੋ ਹੈਗੇ ਸੀ ਬੜਬਰ ਕੋਲੇ, ਉਹਦੇ ਕੋਲੇ
ਪਿੰਡ ਇਹਨਾਂ ਦਾ ਆਪਣੇ ਇੱਧਰਲੇ ਪਾਸੇ ਚੱਲਿਆ ਨਹੀਂ, ਆਪਣੀ ਸਾਈਡ
ਆਪਣੇ ਨਾਲ ਚੱਲਿਆ ਕਰੂੰ, ਉਹ ਵੀ ਤੈਨੂੰ ਉੱਪਰ ਜੱਟ ਜਾਣਾ ਪਊਗਾ।
ਉਹ ਕਈ ਸਾਡੀਆਂ ਨਹੀਂ ਹੈਗੀਆਂ।
ਉੱਥੇ ਕੱਟ ਨਹੀਂ ਨਾ ਹੈਗਾ ਨੇੜੇ ਧਨੌਲੇ।
ਇਹ ਆ ਫਿਰ ਕਾਹਦੇ ਚੌਲਾਂ ਦੇ ਬਣਾਏ ਨੇ?
ਇਹਦਾ ਪਤਾ ਨਹੀਂ ਕੀ ਫੜਾਤਾ ਤੈਨੂੰ ਬਾਈ।
ਨਹੀਂ, ਉਹ ਹੋਰ ਹੀ ਕੁਛ ਚੱਕ
ਉਹ ਯਾਰ ਥੋੜਾ ਮੋਟਾ ਦੇਖ ਕੇ ਤਾਂ ਲੈ ਕੇ
ਇਹ ਤੂੰ ਆਪ ਹੀ ਚੱਕ ਲਿਆ ਐਵੇਂ।
3
ਆਉਣਾ ਚੀਜ਼।
ਇਹ ਨਾ ਖਾਈ ਤੂੰ ਤਾਂ ਸਫ਼ਰ ਕਰਨਾ ਜਹਾਜ਼ ਦਾ, ਤੈਨੂੰ
ਸਾਲ ਦੇ ਬੱਚਿਆਂ ਲਈ ਹੁੰਦੇ ਆ।
ਉਹ ਤੂੰ ਰਹਿਣ ਦੇ, ਤੂੰ ਚੀਜ਼ਾਂ ਨਾ ਖਾ, ਇਹ ਚੀਜ਼ਾਂ
ਖਰਾਬ ਕਰੂ ਕੋਈ ਨਾ ਕੋਈ।
ਓਏ ਇਹ ਤੇ ਲਿਖਿਆ ਹੋਇਆ 3 ਸਾਲ ਦੇ ਜਵਾਕਾਂ ਲਈ ਨੇ।
ਤੂੰ ਖਾ ਨਾ। ਆਪਣੇ ਇਹ ਚੀਜ਼ਾਂ ਨਹੀਂ ਕਰਦੇ ਇਹ ਫਿਰ ਜਵਾਕਾਂ ਨੂੰ ਫੜਾ।
ਇਹਦੇ ਪਚਣਾ ਸਾਰਾ ਕੁਛ, ਇਹਨੂੰ ਨੀ ਕੁਛ ਹੁੰਦਾ। 3 ਸਾਲ ਦਾ ਬੱਚਾ ਖਾ ਸਕਦਾ ਹੈ।
ਆਹ ਫੜੋ ਫਿਰ, ਇਹ ਤੁਹਾਡੇ ਕੰਮ ਆਉਣਾ।
ਲੈ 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 ਬੱਚੇ।
ਇਹ ਤਾਂ ਉਹਨਾਂ ਨੂੰ ਪਤਾ ਉਹ ਪੈਟਰੋਲ ਤੇ ਦਿੰਦੇ ਨੇ।
ਹੈ ਸੱਤ ਤੇ ਬਿਠਾ ਦੀਏ, ਜੰਗਲਾ ਬੰਨਿਆ ਹੋਇਆ ਤਾਂ ਉਹ ਰੱਸੀ ਨਾਲ ਵੜਨਗੇ। ਉੱਪਰ ਬਹਿ ਜਾ, ਉਹਨੂੰ ਪਿੱਛੇ ਕਰ ਦੋ ਸੀਪ ਨੂੰ।
ਕਿਆ?
ਯਾਰ ਉਹ ਕਹਿੰਦਾ ਸੀਗਾ ਔਖਾ ਮੈਂ ਕੱਲ ਛੱਲੇ ਪਵਾ ਲਿਆ ਆ, ਰਾਤ ਫਿਰ ਉਹਨੂੰ ਪ੍ਰੈਸ ਕਰਾ ਲਿਆ, ਫਿਰ ਉਹਦਾ ਪ੍ਰੈਸ ਕਰਾ ਲਿਆ
ਉਹ ਤਾਂ ਐਵੇਂ ਹੀ ਯਾਰ, ਇਹ ਤਾਂ ਮੈਂ ਇਹ ਉਹੀ ਗੱਲ ਆ, ਬਚਪਨੇ ਵਾਲੀ ਤੁਹਾਡੀ ਗੱਲ ਹੁੰਦੀ ਆ। ਪਹਿਲਾਂ ਤਾਂ ਤੇ ਮੱਥਾ ਮਰਵਾਈ ਹੈ, ਉਹਦੇ ਉਹ ਭਗਾਈ ਕਰਾਈ ਹੈ।
ਰਾਤ ਨੂੰ, ਉਹਦਾ ਬਾਲ ਪਟਾਏ, ਉਹ ਪੱਤੀਆਂ ਲਾਈਆਂ ਭੈਣੇ ਰਾਤ ਨੂੰ ਵੀਰੇ, ਤੰਗ ਹੋਇਆ ਪੂਰਾ।
ਕੋਈ ਇਹਦਾ ਇਹ ਗੱਲਾਂ ਸਿੰਸੀਅਰ ਬੰਦਿਆਂ ਨੇ ਕਰਨਾ ਚਾਹੀਦੀਆਂ ਨੇ ਵੀ ਜਦੋਂ ਆਪਾਂ ਜਾਣਾ ਬਾਹਰ ਤਾਂ ਸਿੰਪਲ ਤਰੀਕੇ ਨਾਲ ਜਾਓ ਯਾਰ।
ਸਿਰ ਚ ਪਾ ਲੈਂਦੇ
ਇਹ ਇੰਨੇ ਨਹੀਂ ਉਹ ਕਰਨਾ ਚਾਹੀਦਾ। ਇਹਦਾ ਕੁੰਡਲਾਂ ਜਿਹਾ ਪਾ ਲਿਆ ਦੂਜੀਆਂ, ਉਹਦਾ ਐ ਲੱਗੇ ਜਿਵੇਂ ਇਹਦੇ ਕਿਤੇ ਨੇ ਨਹਾਤਾ ਨਹੀਂ ਹੁੰਦਾ ਇਹ ਹੈ,
ਇਹਦਾ ਹੀ ਲੱਗਦਾ ਕੀ ਲੱਗਦਾ,
ਜੋਤੀ ਦੇਖਿਆ ਕੱਲ ਮੈਂ, ਉਹ ਕਹਿੰਦਾ ਕਾਟਾ ਪਪੜਿਆ ਫਿਰੇ।
ਇੰਨਾ ਭੈੜਾ ਲੱਗੀ ਜਾਵੇ। ਮੈਂ ਕਹੀ ਮੈਂ ਉਹਨੂੰ ਕੀ ਕਹਾਂ ਇਹਨੂੰ, ਉਹਨੇ 500-600 ਰੁਪਏ ਉਹਦੇ ਖਰਚਦਾ ਹੋਊਗਾ ਬੇਫਾਲਤੂ।
ਜੋਤੀ ਨੇ ਸਿਰ ਗੰਜਾ ਕਰਾ ਰੱਖਿਆ, ਦਾੜੀ ਮੁੱਛਾਂ ਰੱਖ ਰੱਖੀਆਂ ਨੇ, ਉੱਤੇ ਮੁੰਦਰਾ ਪਾਈ ਫਿਰਦਾ।
ਹੁਣ ਸਿੱਧੇ ਕਰਾ ਲਏ ਵਾਲ।
ਐ ਠੀਕ ਲੱਗਦਾ
ਅੱਧੇ ਅੱਧੇ ਤਾਂ ਇਹਨੇ ਮੈਂ ਨਾਈ ਦੀ ਟਾਈਮ ਖਰਾਬ ਕਰ ਲਿਆ। ਤੜਕੇ ਤਾਂ ਨਾਈ ਦੀ ਹੋਊ ਪੱਕਾ ਜੇ। ਹੋਰ ਕਿਉਂਕਿ ਜਦੋਂ ਆਪਾਂ ਕਿਤੇ ਜਾਣਾ, ਆਪਾਂ ਨੂੰ ਪਤਾ ਨਹੀਂ ਤਾਂ ਆਪਾਂ ਊਂ ਇੱਥੇ ਨੇੜੇ ਨੇੜੇ ਜਾਣਾ ਹੋਵੇ ਤਾਂ ਚੱਲ ਜਾਂਦਾ, ਜਦੋਂ ਬਾਹਰ ਜਾਣਾ ਨਾ ਆਪਾਂ ਨੇ, ਉਹਦਾ ਤਾਂ ਐਂ ਸੋਚੋ ਵੀ ਆਪਾਂ 2 ਘੰਟੇ ਆਪਾਂ ਐਡਵਾਂਸ ਚੱਲੋ।
ਬਿਲਕੁਲ। ਹੁਣ ਆਪਾਂ ਲੇਟ ਆ।
ਹੁਣ ਲੇਟ ਆ ਆਪਾਂ।
ਬਾ ਢਾਬੇ ਤੇ ਰੁਕਦੇ ਆਪਾਂ।
ਇਹ ਤਾਂ ਕਹੀ ਜਾਵੇ ਕੋਈ ਚੱਕਰ ਹੀ ਨਹੀਂ ਵਾ, ਉਹ ਜਹਾਜ਼ ਆ, ਉਹਨਾਂ ਨੇ ਨੀ ਦੇਖਣਾ ਵੀ ਕਿੱਥੇ ਆ, ਕੈਂਸਲ ਹੋ ਗਈ, ਉਹਨਾਂ ਨੇ ਕਿਹੜਾ ਦੇਖਣਾ ਦੁਬਾਰਾ, ਕਹਿੰਦਾ ਤੈਨੂੰ ਦੁਬਾਰੇ ਦੇਵਾਂ ਟਿਕਟ ਤੈਨੂੰ।
ਉਹ ਐ ਨਹੀਂ ਵੀ ਇੱਕ ਬਾਅਦ ਚੜ ਕੇ ਦੂਆ ਚੜ ਜਾ।
ਬਾਹਰ ਜਾ ਕੇ, ਬਾਹਰ ਜਾ ਕੇ ਤੇਰੇ ਕੰਮ ਆਉਣਗੇ,
ਸਿਆਣਾ ਸਿਆਣਾ ਦਾ ਕਹਾ ਔਲੇ ਦਾ ਖਾਦਾ, ਫਿਰ ਬਾਅਦ ਚ ਪਤਾ ਲੱਗਦਾ ਹੈ।
ਬਾਅਦ ਦਾ ਪਤਾ ਲੱਗਦਾ।
ਹੁਣ ਸਾਨੂੰ ਬਾਈ ਉਹਦੀ ਆਖਰ ਤਾਂ
ਮੈਂ ਇਹਦਾ ਮੈਂ ਇੱਕ ਮਹੀਨੇ ਬਾਅਦ ਦੇਖੀ ਸੀ।
ਮੈਂ ਪਰਸੋਂ ਚੌਥੇ ਮੈਂ ਅਮਰੀਕਾ ਤੋਂ ਕੁੜੀ ਆਈ ਆ ਤੇ ਉਹ ਮੁੰਡਾ ਮੇਰੇ ਨਾਲ ਗਿਆ ਸੀ ਰੂੜੇ ਕਿਆ ਤੋਂ।
ਹਾਂ ਨਾ ਬਿੰਗ ਬਾਲ ਨਿਕਲ ਕੇ ਆ ਜਾਂਦਾ ਬੰਦਾ ਇੱਧਰ ਨੂੰ।
ਉਹ ਕਹਿਣ ਦਾ ਮਤਲਬ ਉਹ ਮੈਨੂੰ ਕਹਿੰਦਾ ਮੈਂ ਆਪਣੇ ਮੁੰਡੇ ਨੂੰ ਹੁਣ ਜਦੋਂ ਛੋਟਾ ਜਿਹਾ ਮੇਰਾ ਬੇਟਾ, ਕਹਿੰਦਾ ਮੈਂ ਉਹਨੂੰ ਪਤਾ ਲੱਗਦਾ, ਕਹਿੰਦਾ ਫੇਰ ਪਤਾ ਲੱਗੂ।
ਇਹਨੂੰ ਇੱਧਰ ਰੱਖਿਓ ਮਾੜਾ ਜਿਹਾ।
ਮੈਂ ਯਾਰ ਜਿੰਨੇ ਵੀ ਮੇਰੇ ਨਾਲ ਗਏ ਪੜ੍ਹਦੇ ਸੀ 26-27 ਜਾਣੇ ਮੇਰੀ ਕਲਾਸ ਦੇ ਬਾਗੇ ਨਾਲ ਦੇ, ਉਹਨੇ ਇੱਥੇ ਨਾ ਲਫੈਣ ਦੀ ਸਿਰੇ ਦੇ ਨਾ ਵੀ ਉਹ ਐਂ ਕਹਿੰਦੇ ਸੀ ਵੀ ਯਾਰ ਸਾਡੇ ਵਰਗਾ ਬੰਦੇ ਨਹੀਂ ਕੋਈ, ਅਸੀਂ ਤਾਂ ਐਂ ਕਰਾਂਗੇ।
ਹੂੰ
ਮੈਂ ਐ ਪਤਾ ਨਹੀਂ ਤੱਕੜਾ ਕਹਿੰਦੇ ਉਹ ਸਿੱਧੇ, ਉਹ ਵੀ ਥੋੜੇ ਬਿੰਗ ਬਾਲ ਹੋਣਗੇ ਉਹਨਾਂ ਦੇ, ਉਹ ਵੀ ਨਹੀਂ ਹੈਗੇ, ਜਮੀ ਸਿੱਧੇ ਹੋਏ ਪਏ ਨੇ ਐਨ।
ਹੂੰ।
ਇੰਨਾ ਫਰਕ ਪਿਆ ਬਾਹਰ ਜਾ ਕੇ। ਇਹ ਆਪਣੇ ਇੱਥੇ ਫਰਕ ਉਹ ਰਹਿੰਦਾ, ਉੱਥੇ ਜਾ ਕੇ ਦੇਖੀ ਬਿੰਗ ਬਾਲ ਸਾਰੇ ਨਿਕਲ ਜਾਂਦੇ ਨੇ।
ਵੀ ਕਰਾਂਗੇ
ਹੁਣ ਅਸੀਂ ਪਹੁੰਚੇ ਰੋਹਤਕ। ਮੌਸਮ ਬਹੁਤ ਘੈਂਟ ਆ,
ਬਾਹਰ ਦਾ ਦ੍ਰਿਸ਼ ਦੇਖ ਸਕਦੇ ਹੋ ਕਿਵੇਂ ਲੱਗ ਰਿਹਾ।
ਚੈੱਕ ਕਰੋ ਤੁਸੀਂ। ਹਾਂ, ਮੌਸਮ ਚੈੱਕ ਕਰੋ, ਬਾਹਰ ਦੇਖੋ,
ਕੀ ਲੱਗ ਰਿਹਾ
ਇਹ ਸਾਡੀ ਫੌਜ। ਦੇਖੋ ਦੇਖੋ ਮੌਸਮ ਦੇਖੋ ਤੁਸੀਂ ਬਾਹਰ,
ਐ ਲੱਗ ਰਿਹਾ ਵੀ ਮੈਂ
ਮੀਂਹ ਵਾਲਾ ਮੌਸਮ ਲੱਗਦਾ, ਮੀਂਹ ਆਊਗਾ।
ਕਹਿੰਦਾ ਹੁਣ ਮੈਨੂੰ ਐਂ ਲੱਗ
ਇਹਨਾਂ ਬੱਚਿਆਂ ਚੋਂ ਨਿਕਲੂੰਗਾ, ਇਹ ਜਿਹੇ ਬੰਦਿਆਂ ਚੋਂ।
ਹੈਂ
ਵਧੀਆ ਗੱਲ ਆ। ਹੁਣ ਕਿ ਮੈਨੂੰ ਉਹ ਵਾਲੀ ਗੱਲ ਯਾਦ ਆਉਂਦੀ ਜੇ
ਨਾ ਮੈਂ ਕੀ ਕਹਾਂ,
ਹਾਂ ਬੋਲੋ।
ਕੁਝ ਨਹੀਂ ਬੋਲਣਾ, thank you.
Thank you. ਲਓ ਜੀ, ਹੁਣ ਅਸੀਂ ਪਹੁੰਚ ਚੁੱਕੇ ਆਂਗੇ ਸਟਾਰ ਹਾਈਵੇ 'ਤੇ ਰੋਟੀ ਖਾਣ ਨੂੰ। ਬਹੁਤ ਭੁੱਖ ਲੱਗੀ ਆ ਸਾਨੂੰ। ਆ ਜਾ ਬਈ ਬਾਹਰ ਆਓ, ਰੋਟੀ ਖਾ ਕੇ
ਮੈਂ ਰੋਟੀ ਖਾਣੀ, ਤੁਸੀਂ ਖਾਓ ਕੀ ਕੀ ਖਾਣਾ?
ਹੋਰ ਖਾਵਾਂਗੇ। ਆਇਆ ਫਿਰ ਚਾਹ ਪਕੌੜਾ ਆਇਆ। ਮੌਸਮ ਦੇਖੋ ਕਿੰਨਾ ਘੈਂਟ ਹੈ। ਜੀ ਸਟਾਰ ਹਾਈਵੇ ਢਾਬਾ, ਲੋਕੇਸ਼ਨ ਦੇਖੋ ਕਿੰਨੀ ਘੈਂਟ ਆ। ਚਲੋ ਹੁਣ ਆਪਾਂ ਚੱਲਦੇ ਹਾਂ ਅੰਦਰ ਨੂੰ। ਲਓ ਜੀ, ਹੁਣ ਚੱਲੇ ਹਾਂ ਅਸੀਂ ਹਵੇਲੀ ਦੇ ਅੰਦਰ। ਹੁਣ ਅੰਦਰ ਐਂਟਰ ਹੋ ਰਹੇ ਜਾ ਕੇ ਦੇਖਦੇ ਕੀ ਕੁਝ ਖਾਣ ਨੂੰ ਮਿਲਦਾ ਇੱਥੇ, ਕਿੰਨਾ ਕੁ ਮਹਿੰਗਾ ਸਸਤਾ। ਆਹ ਦੇਖੋ ਮਾਹੌਲ ਤਾਂ ਘੈਂਟ ਲੱਗ ਰਿਹਾ, ਪਰ ਪਿਆ ਖਾਲੀ ਜਿਹੀ ਆ। ਕੀ ਰੋਟੀ ਖਾਈਏ, ਕੀ ਖਾਣਾ?
ਰੋਟੀ ਖਾਓ ਹੁਣ, ਉਸ ਤੋਂ ਬਾਅਦ ਕਾਕਾ ਵਧੀਆ ਪਿਆ ਵੱਡਾ ਕਿੱਥੇ ਆ?
ਰੋਟੀ ਖਾਈਏ। ਉਹ ਉਧਰ ਹੀ ਗਿਆ ਹੋਇਆ, ਆਇਆ ਨਹੀਂ ਹਜੇ ਤੱਕ। ਲੈ ਹੁਣ ਚੈੱਕ ਕਰਨ ਲੱਗੇ ਆਪਾਂ ਰੋਟੀ। ਰੋਟੀ ਵਿੱਚ ਦੇਖਦਾ ਕੀ ਕੁਝ ਮਿਲਦਾ ਉਰੇ। ਤੇ ਮਿੱਸੀ ਰੋਟੀ, ਤੰਦੂਰੀ ਰੋਟੀ, ਤਵਾ ਰੋਟੀ। ਤਵਾ ਰੋਟੀ ਬਹੁਤ ਮਹਿੰਗੀ ਦੇ ਰੱਖੀ ਇਹਨਾਂ ਨੇ, 23 ਰੁਪਏ ਦੀ ਰੋਟੀ, 10 ਰੁਪਏ ਵਾਲੀ ਰੋਟੀ 23 ਰੁਪਏ ਨੂੰ।
ਹੈ
ਇੰਨੇ ਮਹਿੰਗੇ ਵੀ ਚੀਜ਼ਾਂ ਹੁੰਦੀਆਂ ਨੇ।
ਕਿੰਨੇ ਰੁਪਏ?
23 ਰੁਪਏ ਰੋਟੀ।
ਇਹ ਤਾਂ ਮਹਿੰਗੀ ਬਹੁਤ
ਗਰੀਬ ਹੋ ਗਏ ਫਸ ਕੇ ਨਾ ਕਿੰਨੇ ਸੌ ਦੀ।
ਸਾਰੇ ਦੇਖ ਰਹੇ ਆ ਕੀ ਖਾਣਾ। ਤੜਕਾ ਹੁੰਦਾ ਵਾਲਾ 180 ਹੈ। ਉਹ ਇਧਰ 120 ਦਾਲ ਵਾਲੀ
ਸਸਤੀ ਦੇਖਦਾ ਮੈਂ।
ਨਹੀਂ, 180 ਤੋਂ ਸਟਾਰਟ ਹੈ, 180 ਤੋਂ 190।
ਮਹਿੰਗਾ ਕੰਮ ਹੈ ਇੱਥੇ। ਕੁੱਲ ਮਿਲਾ ਕੇ ਤਾਂ ਇਹੀ ਲੱਗਿਆ ਮੈਨੂੰ।
ਇੱਥੇ ਤਾਂ ਆਪਦਾ ਟਾਈਮ ਮੈਂ ਖਾਂਦੀ ਜਾਵਾਂ। ਇੱਥੇ ਤਾਂ ਸ਼ੋਅ ਸ਼ੋਅ ਵਾਲੀ ਡਿਸ਼ ਤੇ ਆ ਮੈਂ ਮੈਂ ਤੇ ਕੰਫਿਊਜ਼ ਹੋ ਰਿਹਾ ਲੈ।
ਇੰਨੀ ਅੰਗਰੇਜ਼ੀ ਨਹੀਂ ਸੀ ਬੋਲ ਸਕਦੇ ਅਸੀਂ, ਪੰਜਾਬੀ ਚ।
ਇਹ ਮੈਂ ਕਿਹੜਾ ਦੋ ਵਰਡ ਬੋਲੇ ਜ਼ਿਆਦਾ।
ਹਾਂ, ਹੁਣ ਅਸੀਂ ਲੱਗੇ ਹਾਂ ਰੋਟੀ ਖਾਣ। ਰੋਟੀ ਖਾਣ ਲੱਗੇ ਦੇਖਿਆ ਜਦੋਂ ਕਿ ਇੱਥੇ ਬਹੁਤ ਜ਼ਿਆਦਾ ਮਹਿੰਗਾ ਰੇਟ ਆ ਭਾਈ। ਕੋਈ ਵੀ ਚੀਜ਼ ਸਸਤੀ ਨਹੀਂ ਹੈਗੀ ਇੱਥੇ ਮੈਨੂੰ ਲੱਗਦਾ, ਸਾਰਾ ਕੁਝ ਹੀ ਹੈ। ਰੋਟੀ ਵੀ ਇੱਥੇ 23 ਰੁਪਏ ਦੀ ਮਿਲਦੀ ਹੈ। ਲੈ ਤਵਾ ਰੋਟੀ, ਤੰਦੂਰੀ ਰੋਟੀ, ਵਾਹ ਜੀ ਵਾਹ, ਕਿਆ ਬਾਤਾਂ ਨੇ ਤੁਹਾਡੀਆਂ। ਯਾਰ ਕੁੱਲ ਮਿਲਾ ਕੇ ਮੈਨੂੰ ਤਾਂ ਕੰਮ ਮਹਿੰਗਾ ਹੀ ਲੱਗਦਾ। ਚਲੋ ਦਾਲ ਸਬਜ਼ੀ ਦੇਖਦੇ ਹਾਂ, ਕਿ ਜਿੰਨਾ ਜਲਦੀ ਆਰਡਰ ਕਰਾਂਗੇ ਉਨਾ ਜਲਦੀ ਆਊਗਾ। ਇੱਕ ਤਾਂ ਮਿਕਸ ਵੈਜ ਬਣਾਉਣੇ ਆਪਾਂ। ਆਇਓ ਉਸਤਾਦ।
ਹੁਣ ਸਟਾਫ ਆ ਗਿਆ, ਹੁਣ ਦੱਸਣ ਲੱਗੇ ਕੀ ਮੰਗਵਾਉਣਾ।
ਹਾਂਜੀ, ਲਓ ਹੁਣ ਬਾਈ ਆ ਗਏ ਨੇ, ਹੁਣ ਆਪਾਂ ਨੂੰ ਲਿਖਾਉਣੇ ਆ ਆਰਡਰ ਆਪਣਾ। ਇੱਕ ਮਿਕਸ ਵੈਜ, ਉਸ ਤੋਂ ਬਾਅਦ ਬਣਾ ਦਿਓ ਆਪਣਾ ਤੁਸੀਂ ਦਾਲ ਮੱਖਣੀ, ਤਵਾ ਰੋਟੀ ਕਰ ਦਿਓ, ਤੇ 2, 4, 6, 12, ਫਿਲਹਾਲ 12 ਕਰ ਦਿਓ, ਬਾਕੀ ਫਿਰ ਅੱਗੇ ਜਾ ਕੇ ਦੇਖਦੇ ਹਾਂ। ਪਲੇਨ ਰੋਟੀ ਕਰ ਦਿਓ। ਹਾਂ, ਸੈਲਡ ਵਗੈਰਾ ਲੈ ਲਓ। ਸੈਲਡ 'ਚ ਮਤਲਬ ਟਮਾਟਰ ਨਹੀਂ ਲੈਣਾ, ਟਮਾਟਰ ਨਹੀਂ ਲੈਣਾ ਬਾਕੀ। ਸਾਰੇ ਆਪਣੀ ਆਪਣੀ ਥਾਲੀ 'ਚ ਹੁਣ ਖਾਣਾ ਪਾਉਣ ਲੱਗੇ ਪਏ ਨੇ। ਭੁੱਖ ਲੱਗੀ ਹੋਈ ਬਹੁਤ ਜ਼ਿਆਦਾ ਇਹਨਾਂ ਨੂੰ। ਉਹ ਦੇਖੀ ਕਿਵੇਂ ਉਹਨਾਂ ਨੇ ਮੂੰਹ ਬਦਲਾ ਕੀਤਾ। ਖਾ ਲਾ, ਖਾ ਲਾ, ਕੋਈ ਗੱਲ ਨਹੀਂ।
ਬਸ ਰੋਟੀ ਆਵੇ।
ਉਹ ਰੋਟੀ ਖਾਣ ਤੋਂ ਪਹਿਲਾਂ ਹੱਥ ਵੀ ਧੋਤੇ ਗਏ, ਹੁਣ ਥੋੜਾ ਰੋਟੀ ਜ਼ਿਆਦਾ ਗਿਆ ਤਾਂ ਭੁੱਖ ਲੱਗੀ ਸੀ ਸਾਰੇ ਨੇ, ਜਲਦੀ ਜਲਦੀ ਚੱਲੇ ਆਈ ਜਾਂਦੇ ਮੂੰਹ ਆਪਣਾ। ਕਿਵੇਂ ਦੇਖੋ ਕਿਵੇਂ ਪਾੜੀਆਂ ਰੋਟੀਆਂ ਮਮਤੇ ਹੁੰਦੇ।
ਆ ਦੇਖੋ ਜੀ, ਇਹ ਸੱਤ ਰੋਟੀਆਂ ਖਾ ਕੇ ਹਟਿਆ।
ਰੋਟੀ ਖਾ ਕੇ ਢਿੱਡ ਭਰ ਗਿਆ।
ਦੂਸਰੇ ਕਹਿੰਦਾ ਅਸੀਂ ਬਿਨਾਂ ਹੱਥ ਧੋਤੇ ਰੋਟੀ ਖਾਧੀ ਆ।
ਕਰਤਾ ਬਿੱਲ? ਹਾਂ, ਬਸ ਬਿੱਲ ਕਰਤਾ।
ਸਭ ਤੋਂ ਲਾਸਟ ਤੇ ਉੱਠਿਆ। ਹੁਣ ਸਾਡੀ ਹੋ ਗਈ ਹੈ ਪੇਟ ਪੂਜਾ, ਹੁਣ ਅਸੀਂ ਚੱਲੇ ਆ ਦੁਬਾਰਾ।
ਲਓ ਜੀ, ਹੁਣ ਕਰ ਦੇਣਾ ਜੀ ਬਿੱਲ ਆਪਣਾ।
ਚਲੋ ਜੀ, ਮਿਲਦੇ ਆ ਨੈਕਸਟ ਮੋੜ ਤੇ ਤੁਹਾਨੂੰ।
ਮੈਂ ਹੁਣ ਕਰਨ ਚੱਲਿਆ ਬਿੱਲ। ਬਿੱਲ ਮੈਂ ਕਿਵੇਂ ਕਰਾਂ? ਬਿੱਲ ਮੈਂ ਐਵੇਂ ਕਰ
ਬਿੱਲ ਕੱਟਿਆ ਮੇਰੇ ਪਰਸ ਚੋਂ। ਇਹ ਖੱਟੀਆਂ ਮਿੱਠੀਆਂ ਗੋਲੀਆਂ ਹੁਣ ਲੱਗਿਆ ਖਾਣ, ਦੇਖਦੇ ਟੇਸਟ ਕਿਦਾਂ ਦਾ।
ਮੈਂ ਚੱਬ ਵੀ ਗਈ ਆ। ਟੇਸਟ ਕਿੱਦਾਂ ਦਾ? ਆ ਜਾਓ, ਆਪਾਂ ਲੇਟ ਹੋ ਰਹੇ ਹਾਂ ਉਸ ਤੋਂ ਬਾਅਦ।
ਭੱਜ ਲਾ ਪਲੇਟ। ਉਹਦੇ ਬੱਟਾ ਡਰਾਈਵਰ ਬੋਲੀ ਜਾ ਰਹੇ ਨੇ, ਲੇਟ ਹੋਣਾ, ਲੇਟ ਹੋਣਾ।
ਆ ਜਾਓ। ਹੋਰ
ਅੱਗੇ ਭੱਜਿਆ ਭੱਜਿਆ, ਭੱਜ ਗਏ ਭੱਜ ਗਏ। ਜਿਹਨੇ ਜਾਣਾ ਉਹੀ ਬੰਦਾ ਪਿੱਛੇ ਰਹਿ ਗਿਆ। ਨਹੀਂ, ਔਰ ਪੂਰੀ ਸਪੀਡ ਤੇ ਉਹ ਆ ਰਿਹਾ ਹੈ, ਹੁਣ ਵੀ ਕਰਦਾ ਆ ਰਿਹਾ। ਲਿਆ ਲਵਾਂ ਕੁਛ ਨਹੀਂ ਖਾਣਾ, ਖਾਲਾ ਹੀ ਖਾਲਾ ਥੋੜਾ ਜਿਹਾ। ਨਜ਼ਰ ਉਹ ਦੇਖੋ ਜੀ, ਨਜ਼ਰ ਆ ਰਿਹਾ, ਉਹ ਖੱਟੀਆਂ ਮਿੱਠੀਆਂ ਦੇ ਪਾਊਚ ਲੈ ਕੇ ਆਇਆ ਪੂਰਾ ਥੱਬਾ ਭਰ ਕੇ। ਉਹ ਦੂਜੇ ਦਾ ਪ੍ਰਿੰਟ ਭੁੱਲਿਆ ਸੀ, ਉਹ ਲੈਣ ਆਇਆ, ਲੈ ਕੇ ਆਇਆ। ਆ ਦੇਖੋ ਜੀ ਆ ਰਿਹਾ।
4 ਵਜੇ ਖੜੇ।
ਲੱਗਿਆ ਬੈਠਣ, ਇਹ ਲੱਗਿਆ ਬੈਠਣ। ਤੁਹਾਨੂੰ ਮਿਲਦੇ ਆ ਨੈਕਸਟ ਮੋੜ ਤੇ।
ਹੁਣ ਅਸੀਂ ਸੀਟ ਬੈਲਟ ਲਾ ਕੇ ਤੁਰ ਪਏ ਇੱਥੋਂ। ਹੁਣ ਚੱਲੇ ਅਸੀਂ ਦਿੱਲੀ ਦੇ ਰਾਹ ਨੂੰ ਦੁਬਾਰਾ। ਪਹਿਲਾਂ ਅਸੀਂ ਰੋਟੀ ਖਾਣ ਲੱਗੇ ਸੀ।
ਉਧਰੋਂ ਸਮਾਂ ਘੱਟ ਰਹਿੰਦਾ, ਫਿਰ ਕੋਈ ਮਾੜਾ ਮੋਟਾ ਕਾਗਜ਼ ਪੱਤਰ ਇੱਧਰ ਉੱਧਰ ਕਰਨਾ ਕੁਰਨਾ, ਉਹ ਫਿਰ ਸਮਾਂ ਨਹੀਂ ਰਹਿੰਦਾ।
ਲਓ ਜੀ, ਹੁਣ ਅਸੀਂ ਦਿੱਲੀ ਐਂਟਰ ਕਰਕੇ ਤੇ ਹੁਣ ਅਸੀਂ ਜਾ ਰਹੇ ਹਾਂ ਏਅਰਪੋਰਟ ਦੇ ਰੋਡ ਦੇ ਉੱਤੇ।
ਹੂੰ
ਦੇਖੋ, ਟ੍ਰੈਫਿਕ ਬਹੁਤ ਜ਼ਿਆਦਾ ਗਈ, ਅਸੀਂ ਪਹਿਲੇ ਬਹੁਤ ਜ਼ਿਆਦਾ ਲੇਟ ਹੋਏ ਪਏ ਹਾਂ।
ਮਤਲਬ ਤਾਂ ਕੋਈ ਦਿੱਕਤ ਹੈ ਨਹੀਂ, ਸਾਰਾ ਕੁਝ ਹੈਗਾ ਤੇਰੇ ਕੋਲ ਹੁਣ।
ਸਾਨੂੰ ਤਾਂ ਲੇਟ ਹੋ ਗਏ ਬਾਈ।
ਹਾਂ, ਇਹਨਾਂ ਨੇ ਬਹੁਤ ਲੇਟ ਕਰਾਇਆ। ਇਹਨਾਂ ਨੇ ਰੋਟੀ ਖਾਣੀ ਨਹੀਂ ਸਾਡੀਆਂ ਉੱਥੇ।
ਸਭ ਤੋਂ ਲੇਟ ਹੀ ਉੱਠੇ ਜੀ
ਰੋਟੀ ਪਹਿਲਾਂ ਟਾਈਮ
ਫਿਰ ਉਸ ਤੋਂ ਬਾਅਦ ਫਿਰ ਇਹ ਬਾਗੀਆਂ
ਜਿਹੜਾ ਕਹਿ ਰਿਹਾ।
ਇੰਨਾ ਟਾਈਮ ਖਾ
ਪਾਊਚ ਲੈਣਾ,
ਤੜਕੇ ਦਾ ਨਾ ਤੜਕੇ,
ਉਹ ਸਟਾਰਟਿੰਗ ਮੇਰੀ ਪਹਿਲਾਂ ਤੋਂ ਵੇਟ
ਫਿਰ ਉਹ ਖੱਟੇ ਮਿੱਠੀਆਂ ਗੋਲੀਆਂ ਪਾਊਚ ਖਾਣ ਲੱਗੇ ਪਏ ਇਹ।
ਹਾਂ, ਜੇ ਤੜਕੇ ਸਵੇਰੇ
ਹੈਲੋ,
ਹਾਂ, ਆਪਾਂ ਬਾਹਰ ਬਸ ਉੱਥੇ ਟਰਾਲੀ ਦੇ ਤੇ ਦੇ ਕੇ ਗੇੜੇ, ਫਿਰ ਮੁੜ ਜਾਂਗੇ ਆਪਾਂ
ਇੱਥੇ ਕਿੱਥੇ ਲਿਖਿਆ ਹੋਇਆ?
ਹਾਂਜੀ
ਉੱਥੋਂ। ਲਓ, ਹੁਣ
ਟਰਮੀਨਲ ਕਿੱਥੇ ਲਿਖਿਆ ਹੋਇਆ ਇਹਦੇ ਓਏ?
ਹਾਂਜੀ,
ਆਪਾਂ ਪਹੁੰਚ ਚੁੱਕੇ ਹਾਂ ਭਾਈ ਦਿੱਲੀ ਏਅਰਪੋਰਟ ਦੇ ਉੱਤੇ।
ਟਰਮੀਨਲ 3 ਆ, ਆਹੀ ਆ, 3 ਲਿਖਿਆ ਹੋਇਆ।
ਦੇਖੋ ਤੁਸੀਂ, ਹਾਂ, ਟਰਮੀਨਲ 3 ਤੇ ਆਪਾਂ।
3 ਆ ਹੁਣ।
ਤੁਸੀਂ ਏਅਰਪੋਰਟ ਦੇਖੋ ਸਾਰੇ ਆਪਣਾ ਕਿੰਨਾ ਘੈਂਟ ਹੈ।
ਬਾਹਰ ਆ ਗਿਆ।
ਆਪਾਂ ਪਹੁੰਚਾਂਗੇ ਟਰਮੀਨਲ 3 ਤੇ।
ਅੱਛਾ ਠੀਕ ਆ, ਤੂੰ ਰੁਕ 10 ਕੁ ਮਿੰਟ, ਮੈਂ ਤੈਨੂੰ ਫੋਨ ਕਰਦਾ, ਬੈਕ ਕਾਲ ਕਰਦਾ।
ਏਅਰਲਾਈਨਸ ਕਰਨਾ ਕੀ ਆ?
ਅੰਦਰੋਂ ਫੋਨ ਆ ਗਿਆ, ਕਹਿੰਦਾ ਮੈਂ ਇੱਥੇ ਆ ਗਿਆ।
ਲੈ,
ਆ ਦੇਖੋ ਵਿਚਾਲੇ ਚੀਰੇ ਵਾਲਾ ਆਧਾਰ ਕਾਰਡ।
ਠੀਕ ਆ ਲੱਗੀ, ਫੋਨ ਕਰ ਦੇ, ਅੰਦਰੋਂ ਫੋਨ ਆ ਗਿਆ।
ਠੀਕ ਹੈ ਬਾਈ, ਠੀਕ ਹੈ, ਕਰ ਦਾਂਗੇ।
ਮੈਂ ਇੱਥੇ ਨੂੰ ਦੱਸ ਦੇ ਕਿੱਥੇ ਖੜਾ, ਉੱਥੇ ਆ।
Okay okay.
ਉਹ ਮੁੰਡਾ ਆ ਗਿਆ, ਉਹ ਸਾਊਦੀ ਅਰਬ ਤੋਂ, ਉਹਨੂੰ ਉਹ ਬਿਠਾ ਦਾਂਗੇ।
ਅੱਛਾ ਅੱਛਾ, ਕੋਈ ਨਾ, ਲੈ ਆਓ, ਲੈ ਚੱਲਾਂਗੇ ਨਾਲ।
ਕਹਿ ਕੇ ਮਿਲਾਉਣਾ ਪੈਂਦਾ। ਠੀਕ ਹੈ।
ਨਾ ਮਿਲ ਤੂੰ।
ਚਲੋ ਆਉਂਦਾ ਫਿਰ ਫਟਾਫਟ ਬੈਗ ਆ ਜਾਣਾ ਤਾਂ।
ਉਹ ਦੇਖੋ ਕੋਕੋ ਫਿਰਦੀ, ਇਹ ਕੋਕੋ, ਇਹ ਕੋਕੋ, ਇਹ ਕੋਕੋ ਦੀ ਮਾਂ। ਜਿਹੋ ਜਿਹੀ ਕੋਕੋ, ਉਹੋ ਜਿਹੇ ਕੋਕੋ ਦੇ ਬੱਚੇ। ਆਹ ਦੇਖ ਲਓ, ਉਹ ਦੇਖ ਲਓ ਬਈ, ਉਹ ਗੁੱਡੇ। ਲੈ। ਐ ਫਿਰ ਬੱਸ ਸਟੈਂਡ ਫਿਰਦੀ ਹੁੰਦੀ ਨੇ, ਦੇਖੀ। ਬੱਸ ਸਟੈਂਡ ਆਏ ਹੋ? ਹੈਲੋ, ਬੱਸ ਸਟੈਂਡ ਤੇ ਫਿਰਦੇ ਹੋ? ਕਿਹੜੀ ਬੱਸ ਚੜ੍ਹਨਾ? PRTC ਇੱਥੇ ਨਹੀਂ ਆਉਂਦੀ ਗੀ, ਇਹ ਆਧਾਰ ਕਾਰਡ ਤੇ ਨਹੀਂ ਚੱਲਦਾ ਜਹਾਜ਼।
ਕੋਈ ਰਿਸ਼ਤਾ ਚਲਾ ਲਾਂਗੇ।
ਜਹਾਜ਼ ਆਧਾਰ ਕਾਰਡ ਤੇ ਨਹੀਂ ਚੱਲਦਾ ਹੈਗਾ ਤੁਹਾਡੇ ਤੇ। ਇਹ ਪਹੁੰਚ ਚੁੱਕੀ ਹੈ PRTC ਬੱਸ ਹੁਣ। ਇਹ ਇੱਥੋਂ ਲੈ ਕੇ ਜਾਏਗੀ canada ਨੂੰ। ਮੇਰੇ ਭਰਾ ਦੀ ਟਿਕਟ ਬੁੱਕ ਹੋ ਗਈ ਹੈ canada ਦੀ ਇੱਥੋਂ। ਇਹ ਬੱਸ ਚੜ੍ਹਨ ਲੱਗਿਆ ਹੁਣ।
ਇਹ ਤਾਂ ਝੂਟਾ ਦਿਆਂ ਹੁਣ।
ਚਲੋ ਵੀ ਹੁਣ ਪਾਰਟੀ ਮੇਰੀ ਚੱਲੀ ਹੈਗੀ ਨੀਚੇ ਗਰਾਊਂਡ 'ਚ, ਗਰਾਊਂਡ ਫਲੋਰ।
ਇਹ ਤਾਂ ਤੁਰੀ ਜਾਵੇ ਹੁਣ।
ਇਹ ਬੈਗ ਲਈ ਹੈ ਨਾ ਕਿ।
ਸੋਹਣੀ ਸਟਾਰਟ ਹੈ। ਚਲੀਏ। ਆਪਾਂ ਕਿਵੇਂ ਬਣਾਵਾਂਗੇ ਆਪਦੀ? ਆਪਾਂ ਤੇ ਕਿੱਥੇ ਰੱਖ ਲਿਆ, ਚੱਲ ਕੋਈ ਨਹੀਂ। ਆਪਾਂ ਤੇ ਇਹਦੀ ਵੀਡੀਓ ਬਣਾਈ ਜਾਂਦੇ ਹਾਂ। ਨੀਚੇ ਵੀ ਨਹੀਂ ਨਾ। ਨਾ ਨਾ, ਡਿੱਗਦੇ ਨਹੀਂ ਆ। ਆਪਣੀ ਵੀ ਆਪਣੇ ਵੱਲ ਕਰੋ, ਆਪਣੇ ਵੱਲ ਕਰੋ, ਕਿਵੇਂ ਹੋ ਗਿਆ? ਹਾਂ। ਹਾਏ ਬੋਲੋ, ਹਾਏ। ਹਾਏ ਬੋਲੋ, ਹਾਏ।
ਲੋ ਜੀ, ਹੁਣ ਅਸੀਂ ਏਅਰਪੋਰਟ ਨੂੰ ਲੀਵ ਕਰ ਚੱਲੇ ਇੱਥੋਂ। ਹੁਣ ਅਸੀਂ ਚੱਲੇ ਘਰ ਨੂੰ ਵਾਪਸੀ ਤੇ ਆਪਣੀ ਤੇ।
ਪਰ ਬੈਲਟ ਨਹੀਂ ਲੱਗ ਰਹੀ ਘੰਟਾ।
ਲੋ ਜਿੱਕਦ ਵੀ ਲੱਗੀ ਸਹੀ ਨਹੀਂ ਹੈਗੀ ਤੁਹਾਡੀ ਗੱਲ।
ਬਸ।
ਗਲਤ ਲਾਈ ਹੈ।
ਆਹ ਦੇਖੋ, ਪੜ੍ਹੇ ਲਿਖੇ ਬੰਦੇ, ਇਹਨਾਂ ਦਾ ਹਜੇ ਤੱਕ ਸੀਟ ਬੈਲਟ ਨਹੀਂ ਲੱਗੀ ਇੱਕ।
ਦੇਖੋ, ਦੂਜੀ
ਕੋਈ ਗੱਲ ਨਹੀਂ ਵੀਰੇ, ਮੈਂ ਲਵਾ ਦੇਣਾ, ਤੁਸੀਂ ਦੇਖੋ। ਇਹਨਾਂ ਤੱਕ ਸੀਟ ਬੈਲਟ ਨਹੀਂ ਲੱਗੀ।
ਰੈੱਡ ਨੰਬਰ ਦਾ ਅੰਦਰ ਆ ਗਿਆ।
ਚਲੋ ਠੀਕ ਹੈ ਜੀ, ਓਕੇ ਜੀ, ਬਾਏ ਬਾਏ। ਮਿਲਦੇ ਹਾਂ ਅਗਲੇ ਵਲੌਗ 'ਚ, ਬਣੇ ਰਹੋ ਸਾਡੇ ਨਾਲ।